ਠਾਕ ਕਦੇ ਵੀ ਕੁਝ ਨਹੀਂ ਹੁੰਦਾ। ਉੱਚਾ ਨੀਵਾਂ, ਜ਼ਿਆਦਾ ਊਣਾ ਵੀ ਹੁੰਦਾ ਹੈ। ਜਿਵੇਂ ਧਰ ਤੇ ਪਰਬਤ ਖੱਡ ਹੁੰਦੀ ਹੈ, ਕਦੇ ਧੁੱਪ ਜਾਂ ਠੰਡ ਹੁੰਦੀ ਹੈ। ਉਂਗਲਾਂ ਦਾ ਇੱਕ ਸਾਰ ਨਾ ਹੋਣਾ, ਪਕੜ ਫਿਰ ਵੀ ਦਰੁਸਤ ਹੁੰਦੀ ਹੈ। ਉਂਗਲਾਂ ਦਾ ਇੱਕ ਸਾਰ ਨਾ ਹੋਣਾ, ਪਕੜ ਫਿਰ ਵੀ ਦਰੁਸਤ ਹੁੰਦੀ ਹੈ। ਠੀਕ ਠਾਕ ਕਦੇ ਵੀ ਕੁਝ ਨਹੀਂ ਹੁੰਦਾ। ਕਾਲੀ ਰਾਤ ਵੀ ਇੱਕ ਸਾਰ ਦੀਂਹਦੀ ਹੈ, ਦੀਵੇ ਦੀ ਲੋ ਭਰਮ ਤੋੜ ਨੂੰ ਫੇਰ ਕਾਫੀ ਹੁੰਦੀ ਹੈ। ਕਾਲੀ ਰਾਤ ਵੀ ਇੱਕ ਸਾਰ ਦੀਂਹਦੀ ਹੈ, ਭਰਮ ਤੋੜ ਨੂੰ ਦੀਵੇ ਦੀ ਲੋ ਭਰਮ ਤੋੜ ਨੂੰ ਫੇਰ ਕਾਫੀ ਹੁੰਦੀ ਹੈ। ਜਿਉਂ ਕਿਤੇ ਪੁੰਨ ਤੇ ਕਿਧਰੇ ਲੁੱਟ ਹੁੰਦੀ ਹੈ। ਠੀਕ ਠਾਕ ਕਦੇ ਵੀ ਕੁਝ ਨਹੀਂ ਹੁੰਦਾ, ਜਿਉਂ ਜ਼ਮੀਨ ਚੂਹੇ ਦੀ ਖੁੱਡ ਅੰਦਰ ਲੁਕਿਆ ਫਨੀਅਰ ਸੱਪ ਹੁੰਦਾ ਹੈ। ਜੋ ਸਮਝ ਆਉਂਦੀ ਹੈ ਪਰ ਦੀਂਹਦੀ ਨਹੀਂ, ਹਵਾ ਹੁੰਦੀ ਹੈ। ਠੀਕ ਠਾਕ ਕਦੇ ਵੀ ਕੁਝ ਨਹੀਂ ਹੁੰਦਾ। ਜਿਉਂ ਹਾਕਮ ਸੋਚਦਾ ਹੋਵੇ ਬੇਖਬਰ ਹੈ ਖਲਕਤ ਸੌਰੇ ਖੌਰੇ ਮਰ ਗਈ ਹੋਵੇ, ਪਰ ਹੋ ਸਕਦਾ ਹੈ ਚੁੱਪ ਹੋਵੇ ਜਾਂ ਸੌਂ ਰਹੀ ਹੋਵੇ। ਹੋ ਸਕਦਾ ਹੈ ਚੁੱਪ ਹੋਵੇ ਜਾਂ ਸੌਂ ਰਹੀ ਹੋਵੇ, ਅੰਗੜਾਈ ਲੈ ਪਰ ਉੱਠ ਸਕਦੀ ਹੈ। ਠੀਕ ਠਾਕ ਕਦੇ ਵੀ ਕੁਝ ਨਹੀਂ ਹੁੰਦਾ। ਸਮਾਂ ਆਉਣ ਤੇ ਹੀ ਸਦਾ ਫੇਰ ਹਰਕਤ ਹੁੰਦੀ ਹੈ। ਪਰ ਠੀਕ ਠਾਕ ਕਦੇ ਵੀ ਕੁਝ ਨਹੀਂ ਹੁੰਦਾ, ਕਦੇ ਵੀ ਕੁਝ ਨਹੀਂ ਹੁੰਦਾ। ਧੰਨਵਾਦ।